ਮੈਂ ਆਪਣੀ ਜ਼ਮੀਨ ਦੇ ਕੋਲੇ ਲਾਈਵ ਹੋ ਕੇ ਖੜ੍ਹ ਕੇ ਆਪਣੀ ਵੀ ਸਟੋਰੀ ਥੋੜ੍ਹੀ ਦੱਸੂਗਾ ਤੇ ਇੱਕ ਕਹਾਣੀ ਵੀ, ਤੇ ਸਾਰਾ ਕਹਿੰਦਾ ਕਹਾਣੀ ਦੇ ਨਾਲ ਨਾਲ ਵਿਊ ਵੀ ਦਿਖਾਊਂਗਾ। ਪਹਿਲਾਂ ਦੇਖ ਲਓ ਜ਼ਮੀਨ ਜਿਹੜੀ ਆ ਪਈ ਆ ਸਾਰੀ, ਆ ਸਾਰੀ ਜ਼ਮੀਨ ਪਰ ਉਹਦਾ ਰੋਡ ਤੱਕ ਲੱਗਦੀ ਆ, ਸਾਰੀ ਇੱਦਾਂ ਹੀ ਪਈ ਆ ਬੰਜਰ। ਪਿਛਲੇ ਚਾਰ ਸਾਲਾਂ ਤੋਂ ਤਾਂ ਇੱਦਾਂ ਹੀ ਪਈ ਆ ਜ਼ਮੀਨ ਇਹ, ਸਾਢੇ ਤਿੰਨ ਚਾਰ ਸਾਲਾਂ ਤੋਂ। ਤੇ ਉਸ ਤੋਂ ਬਾਅਦ ਜਿਹੜੀ ਨੁਕਸਾਨ ਹੋ ਰਿਹਾ ਸੀਗਾ ਅੱਗੇ ਫਸਲ ਦਾ, ਜ਼ਮੀਨ ਦਾ, ਸ਼ੈਲਰ ਦਾ ਪਾਣੀ ਆ ਜਿਹੜਾ, ਉਹ ਸਾਰਾ ਪੰਤਾਲੇ ਕੱਢ ਕੇ, ਗੇਟ ਕੱਢ ਕੇ ਉਹ ਸਾਰੇ ਇੱਧਰ ਛੱਡਿਆ ਹੋਇਆ ਸੀਗਾ। ਉਹ ਜਿਹੜਾ ਸ਼ੈਲਰ ਦਾ ਪਾਣੀ ਆ, ਉਹ ਤਾਂ ਪਿਛਲੇ ਛੱਬੀ ਸਾਲਾਂ ਤੋਂ ਜਾਂਦਾ ਸੀਗਾ। ਜ਼ਮੀਨਾਂ ਨਹੀਂ ਠੇਕੇ ਤੇ ਚੜ੍ਹਨੀਆਂ, ਸਸਤੇ ਰੇਟ ਨੂੰ ਜ਼ਮੀਨ ਠੇਕੇ ਤੇ ਚੜ੍ਹਨੀ, ਸਸਤੇ ਰੇਟ ਨੂੰ ਜ਼ਮੀਨ ਠੇਕੇ ਤੇ ਚੜ੍ਹਦੀ ਸੀਗੀ ਮਾਰਕੀਟ ਨਾਲੋਂ ਅੱਧੇ ਰੇਟ ਤੇ। ਤੇ ਉਹ ਵੀ ਵਿੱਚ ਕਈ ਵਾਰ ਫਸਲਾਂ ਮਰ ਗਈਆਂ ਤੇ ਅਗਲੇ ਨੇ ਉਹ ਵੀ ਛੱਡਤੀ ਆ। ਤੇ ਇੰਨੀ ਕਿ ਜ਼ਿਆਦਾ ਮਾਰਕੀਟ ਲੋ ਕਰਤੀ ਕਿ ਨਾ ਜ਼ਮੀਨ ਦੀ, ਕਿ ਅਸੀਂ ਕਈ ਵਾਰ ਸੋਚਿਆ ਸੀ ਵੀ ਜ਼ਮੀਨ ਵੇਚ ਦਈਏ, ਫਿਰ ਸੋਚਦੇ ਆ ਵੀ ਸਾਡਾ ਪਿਓ ਉਹ ਉੱਥੇ, ਉਹ ਸਾਹਮਣੇ ਮੋਟਰ ਆ ਉੱਥੇ, ਉੱਥੇ ਮਰਿਆ ਹੋਇਆ ਸੀਗਾ ਜਿੱਦਣ ਅਸੀਂ ਉਹਨੂੰ ਘਰੇ ਚੱਕ ਕੇ ਲੈ ਕੇ ਗਏ ਆ। ਉਹ ਆ ਰਾਜੇਵਾਲ ਦੇ ਸ਼ੈਲਰ ਦੇ ਨਾਲ ਇੱਥੇ ਮਰਿਆ ਪਿਆ ਸੀਗਾ। ਤੇ ਹੁਣ ਪਿਛਲੇ ਚਾਰ ਸਾਲਾਂ ਤੋਂ ਜ਼ਮੀਨ ਇੰਨੀ ਬੰਜਰ ਕਿਉਂ ਪਈ ਆ? ਅੱਗੇ ਵਹਿੰਦੀ ਸੀ ਪਰ ਕਦੇ ਕਦੇ, ਪਰ ਨੁਕਸਾਨ ਹੁੰਦਾ ਸੀਗਾ, ਸਭ ਨੂੰ ਪਤਾ। ਇੱਥੇ ਤਿੰਨ ਚਾਰ ਪਿੰਡ ਵੀ ਗਵਾਹ ਨੇ ਇਹ ਗੱਲ ਦੇ, ਜਿਹੜੇ ਲੋਕਾਂ ਨੇ ਠੇਕਿਆ ਜ਼ਮੀਨਾਂ ਬਾਈ, ਉਹ ਸਾਰੇ ਜਿਉਂਦੇ ਬੈਠੇ ਨੇ। ਸੈਕੰਡ ਥਿੰਗ is ਕਿ ਜਿਹੜਾ ਪਿਛਲੇ ਚਾਰ ਸਾਲਾਂ ਤੋਂ ਜ਼ਮੀਨ ਬੰਜਰ ਪਈ ਆ, ਉਹ ਯਾਰ ਜ਼ਮੀਨ ਕਹਿੰਦਾ ਤਾਂ ਬੰਜਰ ਪਈ ਆ। ਤੇ ਆਹ ਦੇਖ ਲਓ ਹੁਣ ਸਾਹਮਣੇ ਉਹ ਮੂਤਦਾ ਸੀਗਾ ਉੱਥੇ ਉਹ ਬੰਦਾ, ਉਹ ਲੋਕ ਆਉਂਦੇ ਨੇ ਪਰ ਕੋਈ ਸ਼ਰਮ ਨਹੀਂ ਹੈਗੀ। ਰਾਜੇਵਾਲ ਦੇ ਸ਼ੈਲਰ ਦੇ ਮੂਹਰੇ ਆ ਮੁੰਡਾ ਉਹਦਾ ਹੈਗਾ ਗੁੰਡਾ, ਉਹ ਹੈਗਾ ਤੇਜੀ, ਪੋਤਾ ਉਹਦਾ ਗੁਰਤੇਜ, ਉਹ ਵੀ ਬਦਮਾਸ਼ੀ ਦਾ ਚਸਕਾ ਰੱਖਦਾ, ਕਿਉਂਕਿ ਦਾਦਾ ਪੋਲੀਟੀਸ਼ੀਅਨ ਆ ਨਾ, ਤਾਂ ਫਿਰ ਕਰਨੀ ਤਾਂ ਬਣਦੀ ਹੋਈ ਆ। ਸੋ ਮੈਨੂੰ ਲੱਗਦਾ ਬਈ ਇਹਨਾਂ ਦੇ ਖੂਨ 'ਚ ਹੀ ਐਦਾਂ ਇਹ ਕਾਲਾਪਣ, ਨਫ਼ਰਤ ਕਰਨੀ, ਖੋਰ ਜ਼ਮੀਨਾਂ ਦੇ ਪਿੱਛੇ ਹਨਾ ਪੈਣਾ ਪੂਰਾ ਜ਼ਿਆਦਾ। ਤੇ ਰਾਜੇਵਾਲ ਉਹਨਾਂ ਨੇ, ਇਹਦੇ ਮੁੰਡੇ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਹ ਰਾਜੇਵਾਲ ਹੁਣ ਕਿਸਾਨੀ ਅੰਦੋਲਨ ਤੋਂ ਆ ਕੇ ਇਲੈਕਸ਼ਨ ਲੜਨ ਲੱਗਿਆ ਸੀਗਾ, ਪੰਜ ਮਾਰਚ ਦੀ ਗੱਲ ਆ, ਦਸ ਮਾਰਚ ਨੂੰ ਇਲੈਕਸ਼ਨ ਦਾ ਰਿਜ਼ਲਟ ਆਉਣਾ ਸੀ, ਪੰਜ ਮਾਰਚ ਦੀ ਗੱਲ ਆ। ਪੰਜ ਮਾਰਚ ਨੂੰ ਇਹਦੇ ਮੁੰਡੇ ਨੇ, ਤੇਜੀ ਨੇ, ਉਹ ਸ਼ੈਲਰ ਦੇ ਗੇਟ ਦੇ ਮੂਹਰੇ ਮੈਨੂੰ, ਮੇਰੇ ਭਰਾ ਨੂੰ ਘੇਰਿਆ। ਤੇ ਮੇਰੀ ਮਾਂ ਇੱਥੇ ਫਾਰਮ ਤੇ ਸੀਗੀ, ਸਾਡੇ ਮਿਸਤਰੀ ਲੱਗੇ ਹੋਏ ਸੀਗੇ ਤੇ ਚਾਹ ਲੈਣ ਘਰੇ ਗਏ ਹੋਏ ਸੀਗੇ। ਤੇ ਜਦੋਂ ਚਾਹ ਲੈ ਕੇ ਆਉਂਦੇ ਸੀਗੇ ਤੇ ਉੱਥੇ ਰਾਜੇਵਾਲ ਦੇ ਮੁੰਡੇ ਨੇ ਸ਼ੈਲਰ ਦੇ ਮੂਹਰੇ ਹੱਥ ਦਿੱਤਾ ਤੇ ਮੈਂ ਰੁਕ ਗਿਆ। ਤੇ ਜਦੋਂ ਮੈਂ ਰੁਕਿਆ, ਮੈਂ ਕਿਹਾ ਹਾਂਜੀ ਅੰਕਲ ਜੀ ਦੱਸੋ। ਮੈਨੂੰ ਉਹ ਕਹਿੰਦਾ ਕਹਿੰਦਾ ਕੱਲ੍ਹ ਇੱਥੇ ਕਹਿੰਦਾ ਭਈਆਂ ਨੂੰ ਕਿਹਨੇ ਕਿਹਾ ਵੀ ਤੁਸੀਂ ਇੱਥੇ ਮੂਤਣਾ ਨਹੀਂ ਹੈਗਾ, ਉਹ ਜ਼ਮੀਨ ਦੇ ਵਿੱਚ ਉੱਥੇ ਉੱਥੇ ਟੋਇਲਟਾਂ ਬਣਾਈਆਂ ਹੋਈਆਂ ਸੀਗੀਆਂ। ਉਹ ਬਾਕੀ ਸਟੋਰੀ ਮੈਂ ਦੱਸਦਾ ਅੱਗੇ ਸਾਰਾ ਉਹ ਕੀ ਮਸਲਾ ਸੀ। ਕਹਿੰਦਾ ਕੌਣ ਕਹਿੰਦਾ ਉਹ ਇੱਥੇ ਆ ਕੇ ਕਹਿ ਕੇ ਜਾਂਦਾ? ਮੈਂ ਕਿਹਾ ਅੰਕਲ ਮੇਰੀ ਮਾਂ ਕਹਿ ਕੇ ਗਈ ਆ ਵੀ ਉੱਥੇ ਮੂਤਣਾ ਨਹੀਂ ਹੈਗਾ, ਅਸੀਂ ਜ਼ਮੀਨ ਦੇ ਵਿੱਚ ਜਾਣਾ ਹੁੰਦਾ ਤੀਵੀਆਂ ਨੇ। ਕਹਿੰਦਾ ਤੇਰੀ ਉਹ ਮਾਂ ਦੀ। ਉਹ ਮੈਨੂੰ ਗਾਲਾਂ ਕੱਢਦਾ ਤੇ ਮੈਂ ਪਤਾ ਆਪਣੀ ਮਾਂ ਦੀ ਗੱਲ ਸੁਣੀ ਨਹੀਂ ਹੈਗੀ। ਤੇ ਮੈਂ ਉਹਨੂੰ ਕਿਹਾ ਵੀ ਤੇਰੀ ਮਾਂ ਦੀ ਵੀ ਤੇਰੇ ਪਿਓ ਦੀ ਵੀ ਗਾਲ ਨਹੀਂ ਕੱਢਣੀ, ਬੰਦਿਆਂ ਵਾਂਗੂ ਗੱਲ ਕਰਨੀ ਹੈ ਜਿਹੜੀ ਮਰਜ਼ੀ ਕਰ ਲਾ, ਮੈਂ ਹਰ ਗੱਲ ਦਾ ਜਵਾਬ ਦੇਣਾ ਤਿਆਰ ਹਾਂ, ਬਟ ਗਾਲ ਨਹੀਂ ਕੱਢਣੀ। ਉਹ ਮੈਨੂੰ ਕਹਿੰਦਾ ਤੂੰ ਓਏ ਬਾਲਾ ਬਣਦਾ ਇੱਥੇ ਜ਼ਮੀਨਾਂ ਵਾਲਾ ਕੱਲ੍ਹ ਦਾ ਆ ਕੇ, ਅਸੀਂ ਪਤਾ ਇੱਥੇ ਕਿੰਨੇ ਸਮੇਂ ਤੋਂ ਰਹਿੰਦੇ ਹਾਂ ਇੱਥੇ। ਤੇ ਮੈਨੂੰ ਇਹ ਗੱਲ ਕਹਿ ਕੇ ਇਹ ਗੱਲ ਕਹਿ ਕੇ ਮੈਨੂੰ ਉਹ ਉਹਨੇ ਅੰਦਰੋਂ ਮੁੰਡੇ ਨੂੰ ਬੁਲਾਇਆ ਬਲਪ੍ਰੀਤ ਨੂੰ, ਤੇ ਬਲਪ੍ਰੀਤ ਨੂੰ ਬੁਲਾ ਤੇ ਬਲਪ੍ਰੀਤ ਨੂੰ ਬੁਲਾ ਕੇ ਉਹਨੇ ਉਹ ਆਇਆ ਮੁੰਡਾ, ਉਹ ਧੱਕੇ ਜੇ ਮਾਰਨ ਲੱਗ ਗਿਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਬੇ ਤੇਰੇ ਨਾਲ ਯਾਰ ਕੋਈ ਗੱਲ ਨਹੀਂ ਹੈਗੀ, ਤੈਨੂੰ ਸਾਡੀ ਗੱਲ ਦੇ ਵਿੱਚ ਆਉਣ ਦੀ ਕੀ ਲੋੜ ਆ ਨਾ, ਜੋ ਹੈਗੀ ਆ ਉਹਦੀ ਮੇਰੀ ਆ, ਅਸੀਂ ਆਪ ਹੀ ਸੌਰਟ ਆਊਟ ਕਰ ਲਾਂਗੇ। ਉਹ ਮੈਨੂੰ ਕਹਿੰਦਾ ਚੱਲ ਚੱਲ ਇੱਥੋਂ। ਇੰਨੇ ਨੂੰ ਹੀ ਇੰਨੀ ਉਹ ਗੱਲ ਕਹੀ ਆ, ਉਹ ਬੰਦੇ ਕਹਿੰਦਾ ਅੰਦਰ ਪਲਾਂਟ ਕਰਕੇ ਖੜਾਏ ਹੋਏ ਸੀਗੇ ਭਈਏ ਵੀਹ ਪੱਚੀ, ਜਿਹੜੇ ਇਹਨਾਂ ਦੇ ਅੱਗੇ ਗੁੰਡਾਗਰਦੀ ਕਰਦੇ ਨੇ, ਉਹ ਕਿਵੇਂ ਆਏ ਉਹ ਵੀ ਦੱਸੂਗਾ ਅੱਗੇ ਸਟੋਰੀ ਸਾਰੀ। ਜਦੋਂ ਉਹ ਭਈਏ ਸਾਰੇ ਆਏ ਵੀਹ ਪੱਚੀ ਬੰਦੇ, ਤੇ ਉਹਨਾਂ ਕੋਲੇ ਦੋ ਤਿੰਨ ਕੋਲੇ ਕੁੰਡੀਆਂ ਸੀਗੀਆਂ ਜਿਹੜੀਆਂ ਸ਼ੈਲਰ ਦੇ ਵਿੱਚੋਂ ਬੋਰੀਆਂ ਬੂਰੀਆਂ ਚੱਕਣ ਨੂੰ ਇਸਤੇਮਾਲ ਕੀਤੀਆਂ ਜਾਂਦੀਆਂ ਨੇ। ਉਹ ਭਈਏ ਪੈ ਗਏ। ਹੁਣ ਅਸੀਂ ਵੀ ਹੁਣ ਛੇ ਛੇ ਫੁੱਟ ਦੇ ਹੈਗੇ ਆ, ਤੇ ਉੱਥੇ ਲੜਾਈ ਹੋ ਗਈ। ਉੱਥੇ ਭਈਆਂ ਨੇ ਜਦੋਂ ਹਮਲਾ ਕੀਤਾ ਤੇ ਮੈਂ ਆਪਣੇ ਭਾਈ ਕਨੀ ਦੇਖਾਂ, ਉਹ ਮੇਰੇ ਕਨੀ ਦੇਖਿਆ, ਅਸੀਂ ਇੱਕ ਦੂਜੇ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਪੂਰਾ ਉੱਥੇ ਆਪਣਾ ਮੁਕਾਬਲਾ ਕੀਤਾ, ਅਸੀਂ ਨਹੀਂ ਭੱਜੇ ਹੈਗੇ। ਤੇ ਉਸ ਤੋਂ ਬਾਅਦ ਮੇਰੀ ਮਾਂ ਇੱਧਰੋਂ ਕਿਤੇ ਰੌਲਾ ਪੈਂਦਾ ਸੁਣਦੀ, ਇੰਨੇ ਬੰਦੇ ਲੜਦੇ ਨੇ ਇਕੱਠੇ ਕਹਿੰਦਾ ਉਹ ਤੇ ਹਾਹਾਕਾਰ ਜੀ ਮੱਚੀ। ਮੇਰੀ ਮਾਤਾ ਇੱਥੋਂ ਮੇਰੀ ਮਾਂ ਨਿਕਲ ਕੇ ਸ਼ਾਇਦ ਇਹਦੇ ਫਾਰਮ ਹਾਊਸ ਤੋਂ ਉੱਥੋਂ ਬਾਹਰ ਨਿਕਲੀ ਤੇ ਉੱਥੋਂ ਬਾਹਰ ਨਿਕਲ ਕੇ ਉਹ ਉੱਥੇ ਪਹੁੰਚੀ। ਲੜਾਈ ਕਾਫੀ ਹੋਈ ਹੋਈ ਸੀਗੀ ਤੇ ਉਹ ਇੱਕ ਕੋਈ ਉੱਧਰੋਂ ਫੜੀ ਖੜਾ, ਕੋਈ ਉੱਧਰੋਂ ਮਾਰਨ ਦੀ ਕੋਸ਼ਿਸ਼ ਕਰ। ਉਸ ਤੋਂ ਬਾਅਦ ਜਦੋਂ ਉੱਥੇ ਉਹ ਪਰਲੇ ਗੇਟ ਕੋਲੇ ਸ਼ੈਲਰ ਦੇ ਸਾਹਮਣੇ ਬਿਲਕੁਲ ਫਰੰਟ ਤੇ ਜਦੋਂ ਉੱਥੇ ਲੜਾਈ ਦਾ ਸੀਨ ਚੱਲਦਾ ਸੀਗਾ, ਮੇਰੀ ਮਾਂ ਇੱਥੋਂ ਗਈ ਆ ਨਿਕਲ ਕੇ ਫਾਰਮ ਹਾਊਸ ਦੇ ਵਿੱਚੋਂ। ਉੱਥੇ ਜਾਂਦੀ ਨੂੰ ਭਈਆ ਨੇ ਇਹ ਨਹੀਂ ਦੇਖਿਆ ਵੀ ਇਹ ਲੇਡੀ ਆ। ਜਿਹੜਾ ਰਾਜੇਵਾਲ ਦਾ ਮੁੰਡਾ ਕਹਿੰਦਾ ਗੁਰਤੇਜ, ਉਹ ਕਹਿੰਦਾ ਮਾਰ ਦਿਓ ਇਹਨਾਂ ਨੂੰ, ਕਹਿੰਦਾ ਅੱਕਿਆ ਹੋਇਆ ਜਿਵੇਂ ਬਹੁਤ ਸਾਡੇ ਤੋਂ। ਹਾਲਾਂਕਿ ਉਹ ਮੈਨੂੰ ਕੀ ਸੈਕੰਡ ਟਾਈਮ ਮਿਲਿਆ ਸੀ ਆਪਣੀ ਲਾਈਫ ਦੇ ਵਿੱਚ। ਕਹਿੰਦਾ ਮਾਰ ਦਿਓ ਇਹਨਾਂ ਨੂੰ, ਕਹਿੰਦਾ ਕਹਿੰਦਾ ਡੈਡੀ ਦਾਦਾ ਦਾਦਾ ਮੇਰਾ ਸੀਐਮ, ਉਹ ਤੇਜੀ ਕਹੇ ਹਾਂ ਇਹਨਾਂ ਦਾ ਕਰ ਇਹਨਾਂ ਤੋਂ ਇਹਦੇ ਇਹਨਾਂ ਦੇ ਵਿੱਚ ਬਹੁਤ ਇਹਨਾਂ ਦੇ ਵਿੱਚ ਗਰਮ ਖੂਨ ਆ, ਇਹਦਾ ਕੱਢ ਤਾਂ ਖੂਨ ਭਈਆ ਨੂੰ ਦੱਸਦਾ ਉਹ ਪੂਰਾ।
ਜਦੋਂ ਉਹ ਬੰਦਾ ਨਾ ਪਤਾ ਇਹੋ ਜਿਹੀਆਂ ਗੱਲਾਂ ਬੋਲਿਆ ਉੱਥੇ, ਉਧਰੋਂ ਲੜਾਈ ਹੁੰਦੀ ਆ, ਮੇਰੀ ਮਾਂ ਦੇ ਵਿੱਚ ਵਿਚਾਰੀ ਦੇ ਵੀ ਲੱਗਿਆ, ਮੈਂ ਉਹਨੂੰ ਬਚਾਉਂਦਾ, ਮੇਰਾ ਭਾਈ ਵੀ ਉਹਨੂੰ ਬਚਾਉਂਦਾ, ਇੱਕ ਦੂਜੇ ਨੂੰ ਅਸੀਂ ਬਚਾਉਂਦੇ। ਉੱਥੇ ਵੀਹ ਪੱਚੀ ਬੰਦਿਆਂ ਦੇ ਵਿੱਚ ਸਾਡੇ ਪਿੰਡ ਦੇ ਬੰਦੇ, ਦੋ ਬੰਦੇ ਉੱਥੇ ਸਾਹਮਣੇ ਬੈਠੇ ਦੇਖਦੇ ਸੀਗੇ। ਮੈਂ ਮੂੰਹ ਤੇ ਕਰਾ ਸਕਦਾ ਉਸ ਬੰਦਿਆਂ ਨੂੰ, ਤੁਸੀਂ ਸਾਹਮਣੇ ਬੈਠੇ ਦੇਖਦੇ ਨੇ ਤੇ ਉਹਨਾਂ ਨੂੰ ਉਹ ਕਹਿੰਦਾ ਸਾਨੂੰ ਨਹੀਂ ਪਤਾ ਸੀਗਾ ਵੀ ਅਸੀਂ ਕਿਹਾ ਕਿਤੇ ਭਈਏ ਆਪਸ ਦੇ ਵਿੱਚ ਉੱਥੇ ਲੜ ਪਏ, ਸਾਨੂੰ ਇਹ ਨਹੀਂ ਪਤਾ ਸੀਗਾ ਵੀ ਇੱਕ ਨਾਲ ਲੜਾਈ ਹੋ ਗਈ। ਥੋੜੇ ਟਾਈਮ ਬਾਅਦ ਜਾ ਕੇ ਕਹਿੰਦਾ ਜਦੋਂ ਭਈਏ ਜਦੋਂ ਉਹ ਭਈਏ ਜਿਹੜੇ ਸੀਗੇ ਸਾਰੇ ਉਹ ਭੱਜ ਕੇ ਅੰਦਰ ਵੜੇ, ਜਦੋਂ ਸਾਡੇ ਪਿੰਡ ਦੇ ਤੇ ਇੱਧਰੋਂ ਰਾਹ ਚੱਲਦਾ ਡੇਰੇ ਲਈ, ਤੇ ਇੱਥੇ ਨਾ ਦੋ ਚਾਰ ਬੰਦੇ ਕਹਿੰਦਾ ਨਿਕਲ ਕੇ ਬਾਹਰ ਉਹ ਇੱਧਰੋਂ ਜਾਂਦੇ ਰਾਹ ਦੇ ਵਿੱਚ ਸੀਗੇ, ਤੇ ਉਹਨਾਂ ਨੇ ਉਹ ਗੱਡੀ ਦੇ ਵਿੱਚੋਂ ਨਿਕਲ ਕੇ ਬੰਦਿਆਂ ਨੇ ਦੇਖਿਆ ਤੇ ਉਹ ਡਰ ਕੇ ਸਾਰੇ ਭਈਏ ਅੰਦਰ ਨੂੰ ਭੱਜੇ। ਉਹ ਬੰਦੇ ਸਾਨੂੰ ਪੁੱਛਦੇ ਨੇ ਵੀ ਕੀ ਹੋ ਗਿਆ, ਐਂ ਕੀ ਹੋ ਗਿਆ। ਅਸੀਂ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਸੀਗਾ, ਬਸ ਲੜਾਈ ਹੋ ਗਈ, ਕਿਉਂਕਿ ਮਨ ਇੰਨਾ ਖਰਾਬ ਹੋਇਆ ਹੋਇਆ ਸੀਗਾ ਵੀ ਯਾਰ ਉਹ ਬੰਦੇ ਕਿਹੜੀ ਹਰਕਤ ਤੇ ਉਤਰੇ ਆ ਤੇਜੀ। ਜੇ ਮੈਂ ਕਹਿੰਦਾ ਨੇਮ ਚੱਕ ਕੇ ਰਾਜੇਵਾਲ ਦਾ ਮੁੰਡਾ ਤੇਜੀ ਮੇਰੇ ਮੂੰਹ ਤੇ ਕਿਸੇ ਵੀ ਧਾਰਮਿਕ ਸਥਾਨ ਤੇ ਕਹਿੰਦਾ ਨੇਮ ਚੱਕ ਕੇ ਕਹਿ ਦੇਵੇ ਵੀ ਉਸ ਦਿਨ ਇਹਨੇ ਮੈਨੂੰ ਹੱਥ ਦੇ ਕੇ ਘੇਰਿਆ ਨਹੀਂ, ਤਾਂ ਅਸੀਂ ਵੀਹ ਪੱਚੀ ਬੰਦੇ ਲੜਨ ਨਹੀਂ ਕੱਢੇ ਸ਼ੈਲਰ ਤੋਂ ਬਾਹਰ, ਤਾਂ ਕੋਈ ਵੀ ਸਜ਼ਾ ਮੈਨੂੰ ਦੇ ਸਕਦਾ, ਮੈਂ ਮਨਜ਼ੂਰ ਆ। ਬਟ ਉਹ ਬੰਦਿਆਂ ਨੂੰ ਕਹਿੰਦਾ ਸਬਕ ਤਾਂ ਰੱਬ ਸਿਖਾਊਗਾ ਹੀ, ਦੂਰਾ ਸੀਸਾ ਤਾਂ ਲੈਂਦੇ ਹੀ ਲੈਂਦੇ ਨੇ ਉਹ ਸਾਡੇ ਭਗਤਾਂ ਦੀ ਆ। ਪਰ ਨਾ ਉਹਨਾਂ ਨੇ ਵਿਧਵਾ ਮਾਂ ਦੀ ਪਰਵਾਹ ਕੀਤੀ, ਨਾ ਉਹਨਾਂ ਨੇ ਪਰਵਾਹ ਕੀਤੀ ਵੀ ਇਹਨਾਂ ਦਾ ਪਿਓ ਨਹੀਂ। ਤਾਂ ਕਹਿੰਦਾ ਜਿੱਥੇ ਤੇਰਾ ਪਿਓ ਮਾਰ ਕੇ ਦੱਬਿਆ ਤੈਨੂੰ ਉੱਥੇ ਹੀ ਦੱਬ ਦੂੰ। ਮੈਂ ਕਿਹਾ ਵੀ ਸ਼ਾਬਾਸ਼ ਆ, ਉਹ ਤੇਰੇ ਸ਼ੈਲਰ ਦੇ ਨਾਲੇ ਕੰਧ ਤੇ ਮਰਿਆ ਪਿਆ ਚੱਕ ਕੇ ਲੈ ਕੇ ਗਿਆ, ਕਿਤੇ ਰਾਜੇਵਾਲ ਨੇ ਮਾਰਤਾ ਹੋਣਾ ਜ਼ਮੀਨ ਪਿੱਛੇ, ਜਿਵੇਂ ਅੱਜ ਕਰਦੇ ਆ। ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਸੀਗੀ ਵੀ ਇਹ ਜ਼ਮੀਨਾਂ ਪਿੱਛੇ ਕਹਿੰਦਾ ਕੁਛ ਵੀ ਕਰ ਸਕਦੇ ਨੇ, ਇਹਨਾਂ ਤੋਂ ਬਚ ਕੇ। ਪਰ ਤੁਸੀਂ ਕਹਿੰਦਾ ਮੈਂ ਆਪਣੇ ਅੱਖ- ਅੱਜ ਅੱਖੀ ਦੇਖ ਲਿਆ, ਅੱਜ ਅੱਖੀ ਵੀ ਮੈਂ ਸ਼ਾਇਦ ਮਾਂ ਦੀ ਗੱਲ ਤੇ ਯਕੀਨ ਨਾ ਕਰਦਾ, ਪਰ ਮੈਂ ਆਪਣੇ ਅੱਖੀ ਦੇਖਿਆ ਵੀ ਤੁਸੀਂ ਕੀਤਾ। ਉਹ ਮੇਰੇ ਕੱਲੇ ਪਿਓ ਨੂੰ ਮਾਰਨਾ ਕਿਤੇ ਔਖਾ ਸੀਗਾ ਤੁਹਾਡੇ ਲਈ ਓਏ? ਹੈਂ, ਉਹ ਮਾਰਨਾ ਕਿਤੇ ਔਖਾ ਸੀਗਾ? ਤੇ ਅੱਜ ਵੀ ਯਾਰ ਆ ਜ਼ਮੀਨ ਸਾਰੀ ਇਦਾਂ ਹੀ ਪਈ ਆ। ਅਸੀਂ ਥਾਣੇ ਸਾਰੇ ਕਿਤੇ ਦਰਖਾਸਤਾਂ ਦੇਤੀ ਆ।